ਮੇਰਾ ਪਿੰਡ ਸਵਰਗਾਂ ਤੋਂ ਸੋਹਣਾ, ਮੇਰਾ ਪਿੰਡ ਸਵਰਗਾਂ ਤੋਂ ਸੋਹਣਾ। ਇਹ ਆ ਜੀ ਰੋਡ, ਮੇਰੀ ਜਨਮ ਭੂਮੀ ਪਿੰਡ ਪਵਾਤ (ਪੌਤ), ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਬਲਾਕ ਸ੍ਰੀ ਮਾਛੀਵਾੜਾ ਸਾਹਿਬ, ਪਿੰਡ ਪਵਾਤ। ਨਾ ਜਨਮ ਭੂਮੀ ਭੁੱਲਦੀ ਆ ਆਪਣੀ, ਨਾ ਕਰਮ ਭੂਮੀ ਭੁੱਲਦੀ ਆ, ਔਰ ਨਾ ਹੀ ਬੰਦੇ ਨੂੰ ਭੁੱਲਣੀ ਚਾਹੀਦੀ ਆ। ਜਿੱਥੇ ਜਨਮ ਲਿਆ, ਉਸ ਮਿੱਟੀ ਦੀ ਖੁਸ਼ਬੂ ਹਮੇਸ਼ਾ ਤੁਹਾਡੇ ਖੂਨ ਵਿੱਚ ਰਚੀ ਰਹਿੰਦੀ ਆ। ਪਿੰਡ ਪਵਾਤ ਮੇਰੀ ਜਨਮ ਭੂਮੀ ਹੈ ਤੇ ਇਤਿਹਾਸਕ ਨਗਰੀ ਸ੍ਰੀ ਮਾਛੀਵਾੜਾ ਸਾਹਿਬ ਮੇਰੀ ਕਰਮ ਭੂਮੀ ਹੈ। ਬੇਸ਼ੱਕ ਦੋਨਾਂ ਵਿੱਚ 8 ਕਿਲੋਮੀਟਰ ਦਾ ਫਰਕ ਆ, ਪਰ ਹਰ ਰੋਜ਼ ਗੇੜਾ ਪਿੰਡ ਵੀ ਵੱਜਦਾ ਰਹਿੰਦਾ। ਇਹ ਹੈ ਜੀ ਪਵਾਤ ਦਾ ਪੁਲ। ਆਹ ਦੇਖੋ ਜੀ ਬੋਰਡ ਪਵਾਤ। ਇਹ ਜਾਂਦਾ ਜੀ ਰੋਡ ਮਾਛੀਵਾੜਾ ਸਾਹਿਬ ਨੂੰ। ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਆ ਵੀ ਆਹ ਦੇਖੋ, ਸਾਡੇ ਰੰਗਲੇ ਪੰਜਾਬ ਦੀ ਇਹ ਵੀ ਇੱਕ ਝਲਕ ਆ। ਕਿੰਨਾ ਸੋਹਣਾ ਮੌਸਮ, ਕਿੰਨੀਆਂ ਤਕੜੀਆਂ ਜ਼ਮੀਨਾਂ, ਪਰ ਇਹ ਜ਼ਮੀਨਾਂ ਸਾਥੋਂ ਖੋਹੀਆਂ ਜਾ ਰਹੀਆਂ ਨੇ, ਇਹ ਜ਼ਮੀਨਾਂ ਸਾਥੋਂ ਹਥਿਆਈਆਂ ਜਾ ਰਹੀਆਂ ਨੇ ਸਾਨੂੰ ਘਰੋਂ ਬੇਘਰ ਕਰਨ ਦੇ ਲਈ। ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਮੌਸਮ, ਇਹੋ ਜਿਹਾ ਰੁੱਤਾਂ ਕਿਸੇ ਹੋਰ ਦੇਸ਼ ਵਿੱਚ ਹੋਣਗੀਆਂ। ਉਹ ਕੈਨੇਡਾ ਏ, ਅਮਰੀਕਾ ਏ, ਇੰਗਲੈਂਡ ਆ, ਆਸਟਰੀਆ ਜਾਂ ਆਸਟ੍ਰੇਲੀਆ ਜਾਂ ਜਰਮਨ ਆ, ਇਟਲੀ ਆ ਜਾਂ ਹੋਰ ਅਰਬ ਕੰਟਰੀਆਂ ਨੇ। ਹੈ ਚਾਰੇ ਪਾਸੇ ਹਰੇਵਾਈ, ਸੋਹਣਾ ਮੌਸਮ, ਸੋਹਣਾ ਮਾਹੌਲ। ਦੇਖੋ ਜੀ, ਇਹ ਪਾਪੂਲਰ ਲੱਗੇ ਹੋਏ ਨੇ। ਪੌਤ ਤੋਂ ਸ੍ਰੀ ਮਾਛੀਵਾੜਾ ਸਾਹਿਬ ਨੂੰ ਰੋਡ ਜਾ ਰਿਹਾ ਹੈ। ਇੰਨਾ ਰੰਗਲਾ ਪੰਜਾਬ ਛੱਡ ਕੇ ਜਦੋਂ ਅਸੀਂ ਬਾਹਰਲੇ ਦੇਸ਼ਾਂ ਨੂੰ ਤੁਰ ਜਾਂਦੇ ਹਾਂ ਤਾਂ ਕਈ ਵਾਰ ਸੋਚਦੇ ਹੁੰਦੇ ਹਾਂ ਵੀ ਇਕੱਲੇ ਬੈਠੇ ਸੋਚੀਦਾ ਵੀ ਯਾਰ, ਬੱਚੇ ਸਾਰੇ ਹੀ ਬਾਹਰ ਭੇਜੀ ਜਾਂਦੇ ਨੇ, ਅਸੀਂ ਵੀ ਉਹਨਾਂ ਦੇ ਵਿੱਚ ਆਉਂਦੇ ਹਾਂ। ਸਾਰੇ ਲੋਕ ਆਪਣੇ ਬੱਚਿਆਂ ਨੂੰ ਇਹ ਕਹਿ ਕੇ ਬਾਹਰ ਭੇਜੀ ਜਾ ਰਹੇ ਨੇ ਵੀ ਪੰਜਾਬ ਦਾ ਮਾਹੌਲ ਠੀਕ ਨਹੀਂ। ਪਰ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਬੱਚੇ ਬਾਹਰ ਨਾ ਭੇਜੋ, ਕਿਉਂਕਿ ਹੁਣ ਜਿਹੜਾ ਮਾਹੌਲ ਪੰਜਾਬ ਦਾ ਚੱਲਿਆ ਹੋਇਆ, ਜਿਹੜੀਆਂ ਜ਼ਮੀਨਾਂ ਜ਼ਿਮੀਂਦਾਰਾਂ ਨੂੰ ਪੈਸੇ ਦੇ ਕੇ ਉਹਨਾਂ ਤੋਂ ਲਈਆਂ ਜਾਂਦੀਆਂ ਸੀ, ਕਿਤੇ ਸਰਕਾਰੀ ਰੋਡ ਬਣਾਉਣ ਦੇ ਲਈ ਜਾਂ ਕੋਈ ਹੋਰ ਇੰਡਸਟਰੀਲਿਸਟ ਲੈਂਦਾ ਸੀ, ਮੋਟੇ ਮੂੰਹ ਮੰਗੇ ਪੈਸੇ ਦਿੰਦਾ ਸੀ। ਇਹ ਸਹਿਜੋ ਮਾਜਰਾ ਪਿੰਡ ਆ ਜੀ, ਸਹਿਜੋ ਮਾਜਰਾ ਪਿੰਡ, ਥੱਲੇ ਸਹਿਜੋ ਮਾਜਰਾ। ਆਹ ਵੀ ਪੌਤ ਨੂੰ ਮੁੜ ਜਾਂਦਾ ਇੱਧਰ ਨੂੰ ਥੱਲੇ ਨੂੰ।
ਜ਼ਮੀਨਾਂ ਦੀ ਗੱਲ ਕਰਦੇ ਵੀ ਜਿਹੜੀਆਂ ਜ਼ਮੀਨਾਂ ਮੋਟੇ-ਮੋਟੇ ਪੈਸੇ ਲੈ ਕੇ ਦਿੱਤੀਆਂ ਜਾਂਦੀਆਂ ਸੀ, ਪਰ ਜਿਹੜੀ ਹੁਣ ਨਵੀਂ ਸਰਕਾਰਾਂ ਨੇ ਸਕੀਮ ਕੱਢੀ ਆ ਗਲਾਡਾ ਅਰਬਨ ਅਸਟੇਟ ਬਣਾਉਣ ਦੀ, ਜਾਂ ਕਹਿੰਦੇ ਵੀ ਅਸੀਂ ਲੋਕ ਵਸਾਉਣੇ ਆ ਕੇ ਡਿਵੈਲਪਮੈਂਟ ਕਰਨੀ ਆ ਧਰਤੀ ਪੰਜਾਬ ਦੀ। ਕਿਹੜੀ ਡਿਵੈਲਪਮੈਂਟ ਕਰਨੀ ਆ ਪੰਜਾਬ ਦੀ ਧਰਤੀ ਦੀ, ਜਿਹੜੀ ਧਰਤੀ ਪਹਿਲਾਂ ਹੀ ਹਰ ਵਰਿਆਈ ਆ, ਜਿਹੜੀ ਧਰਤੀ ਪਹਿਲਾਂ ਹੀ, ਇਹ ਦੇਖੋ ਜੀ ਮਾਛੀਵਾੜਾ ਸਹਿਜੋ ਮਾਜਰਾ, ਜਿਹੜੀ ਧਰਤੀ ਪਹਿਲਾਂ ਹੀ ਹਰ ਵਰਿਆਈ ਆ, ਤਿੰਨ ਤਿੰਨ ਚਾਰ ਚਾਰ ਫਸਲਾਂ ਦਿੰਦੀ ਆ, ਉਸ ਧਰਤੀ ਨੂੰ ਹੋਰ ਕੀ ਡਿਵੈਲਪ ਕਰੋਗੇ? ਜਿਹੜੀਆਂ ਜ਼ਮੀਨਾਂ ਤੁਸੀਂ ਖੋਹੀ ਜਾ ਰਹੇ ਹੋ, ਹੁਣ ਜਿਵੇਂ ਕਹਿੰਦੇ ਆ ਵੀ 1 ਕਰੋੜ 5 ਲੱਖ ਏਕੜ ਪੰਜਾਬ ਦੀ ਜ਼ਮੀਨ ਆ, ਜਿਹੜੀ ਘਟ ਕੇ ਇਸ ਟਾਈਮ ਇਹ ਪ੍ਰਾਈਵੇਟ ਖੇਤਰ ਦੀਆਂ ਰਿਪੋਰਟਾਂ ਨੇ ਵੀ 90 ਲੱਖ ਦੇ ਕਰੀਬ ਰਹਿ ਗਈ, ਯਾਨੀ ਕਿ 15 ਲੱਖ ਦੇ ਕਰੀਬ ਏਕੜ ਜਿਹੜੀ ਜ਼ਮੀਨ ਆ ਉਹ ਸੜਕਾਂ ਵਿੱਚ ਆ ਗਈ, ਕਲੋਨੀਆਂ ਵਿੱਚ ਆ ਗਈ, ਰਿਹਾਇਸ਼ੀ ਏਰੀਆਵਾਂ ਵਿੱਚ ਆ ਗਈ, ਇੰਡਸਟਰੀ ਵਿੱਚ ਆ ਗਈ। 15 ਲੱਖ ਘਟ ਗਈ ਤੇ ਹੌਲੀ ਹੌਲੀ ਜਿਵੇਂ ਹੁਣ ਗਲਾਡਾ ਕਹਿੰਦੇ 65,000 ਏਕੜ ਗਲਾਡਾ ਵਾਲੇ ਲੈ ਰਹੇ ਨੇ, ਉਹਦੇ ਵਿੱਚੋਂ ਜੇ 1 ਏਕੜ ਤੁਹਾਡਾ ਆਉਂਦਾ ਤਾਂ 2 ਕਨਾਲਾਂ ਤੁਹਾਨੂੰ ਮਿਲਣਗੀਆਂ ਕਿ ਡਿਵੈਲਪ ਕਰਨ ਤੋਂ ਬਾਅਦ। ਹੁਣ ਆਪਾਂ ਸਮਰਾਲਾ ਹੀ ਲਾ ਲਈਏ, ਉੱਥੇ ਕਿਹੜੀ ਡਿਵੈਲਪਮੈਂਟ ਕਰਕੇ ਕਿਹੜੀ ਜ਼ਮੀਨ ਵਿਕੂ ਉੱਥੇ, ਕਿਹੜਾ ਪਲਾਟ ਵਿਕੂਗਾ, ਕਿਹੜਾ ਉੱਥੇ ਬੰਦਾ ਸ਼ੋਅਰੂਮ ਵੇਚੂਗਾ, ਕੀ ਕੀਮਤ ਪਊਗੀ? ਔਰ ਬਿਨਾਂ ਪੈਸੇ ਤੋਂ ਜਦੋਂ ਜ਼ਿਮੀਂਦਾਰਾਂ ਤੋਂ ਜ਼ਮੀਨਾਂ ਖੋਹੀਆਂ ਜਾਣ ਲੱਗ ਜਾਣ ਤਾਂ ਉਸ ਮੁਲਕ ਦੇ ਵਿੱਚ ਰਹਿਣਾ ਮੈਨੂੰ ਤਾਂ ਲੱਗਦਾ ਨਹੀਂ ਵੀ ਚੰਗਾ ਹੋਊਗਾ। ਬੱਚੇ ਸੋਚਦੇ ਨੇ, ਲੰਬਾ ਸੋਚਦੇ ਨੇ। ਫਿਰ ਇਹ ਵੀ ਸੋਚਣਾ ਵੀ ਅਸੀਂ ਬੈਠੇ ਵੈਸੇ ਹੀ ਗੱਲ ਕਰਦੇ ਆ ਵੀ ਪੰਜਾਬ ਦਾ ਬਣੂਗਾ ਕੀ? ਜਿਸ ਤਰੀਕੇ ਨਾਲ ਪੰਜਾਬ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤਰੀਕੇ ਨਾਲ ਪੰਜਾਬ ਨੂੰ ਛਾਂਗਿਆ ਜਾ ਰਿਹਾ ਚਾਰੇ ਪਾਸੇ ਤੋਂ, ਰਲ ਕੇ ਹਕੂਮਤਾਂ ਸੈਂਟਰ ਦੀਆਂ, ਕੇਂਦਰ ਦੀਆਂ, ਜਿਹੜੀ ਵੀ ਪੰਜਾਬ ਦੀ ਹਕੂਮਤ ਆਉਂਦੀ ਹੈ, ਮੈਂ ਕਿਸੇ ਇੱਕ ਹਕੂਮਤ ਨੂੰ ਨਹੀਂ ਕਹਿੰਦਾ, ਜਿਹੜੀ ਵੀ ਹਕੂਮਤ ਆਉਂਦੀ ਹੈ ਉਹ ਆਪਣੀ ਮਰਜ਼ੀ ਨਾਲ ਫੈਸਲੇ ਲੈਂਦੀ ਆ। ਪਰ ਆਹ ਜਿਹੜੀ ਹੁਣ ਅਰਬਨ ਅਸਟੇਟ ਵਾਲੀ ਇਹਨਾਂ ਦੀ ਗਲਾਡਾ ਵਾਲੀ ਸਕੀਮ ਆਈ ਆ, ਉਹ ਤਾਂ ਮੈਨੂੰ ਐਂ ਲੱਗਦਾ ਵੀ ਤਿੰਨ ਖੇਤੀ ਬਿੱਲਾਂ ਤੋਂ ਵੀ ਭੈੜੀ ਨੀਤੀ ਆ ਇਹ, ਕਿਉਂਕਿ ਕੋਈ ਮੰਗਿਆ 10 ਰੁਪਈਏ ਦਾ ਪੈੱਨ ਨਹੀਂ ਉਧਾਰਾ ਦਿੰਦਾ, ਪਰ ਸਾਤੋਂ ਜ਼ਮੀਨਾਂ ਫ੍ਰੀ ਮੰਗੀਆਂ ਜਾ ਰਹੀਆਂ। ਉਹ ਜ਼ਮੀਨਾਂ ਜਿਹੜੀਆਂ ਪੰਜਾਬੀਆਂ ਦੀ ਅਣਖ ਨੇ, ਉਹ ਜ਼ਮੀਨਾਂ ਜਿਹੜੀਆਂ ਪੰਜਾਬ ਦੀ ਅਣਖ ਨੇ, ਉਹ ਜ਼ਮੀਨਾਂ ਜਿਹੜੀਆਂ ਕਿਸਾਨਾਂ ਦੀ ਅਣਖ ਨੇ। ਦੇਖੋ ਤੁਸੀਂ ਕਿੰਨਾ ਸੋਹਣਾ ਮਾਹੌਲ, ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਮਾਹੌਲ ਕਿਤੇ ਹੋਰ ਹੋਊਗਾ। ਇਹ ਮੈਂ ਪਿੰਡ ਪਵਾਤ ਦੇ ਪੁਲ ਤੋਂ ਸ੍ਰੀ ਮਾਛੀਵਾੜਾ ਸਾਹਿਬ ਨੂੰ ਜਾ ਰਿਹਾ ਜੀ, ਸਹਿਜੋ ਮਾਜਰਾ ਲੰਘ ਕੇ ਆਇਆ ਤੇ ਆ ਰਤੀਪੁਰ ਪਿੰਡ ਦੇ ਵਿੱਚ ਵੜਨ ਲੱਗਿਆ। ਰਤੀਪੁਰ ਤੋਂ ਅੱਗੇ ਮਾਛੀਵਾੜਾ ਸਾਹਿਬ ਆ। ਇਹ ਰਤੀਪੁਰ ਪਿੰਡ ਵਿੱਚ ਵੜ ਗਏ ਜੀ ਆਪਾਂ। ਮੈਂ ਤੁਹਾਨੂੰ ਸਿਰਫ ਮਾਹੌਲ ਦਿਖਾ ਰਿਹਾ ਵੀ ਇਹੋ ਜਿਹੀ ਧਰਤੀ ਨੂੰ ਪੱਥਰਾਂ ਵਿੱਚ ਬਦਲਣ ਜਾ ਰਹੀਆਂ ਨੇ ਭਵਿੱਖ ਦੀਆਂ ਸਰਕਾਰਾਂ।
ਕਿਤੇ ਇੰਡਸਟਰੀ ਲੱਗ ਰਹੀ ਆ, ਕਿਤੇ ਰਿਹਾਇਸ਼ੀ ਏਰੀਆ ਬਣਾਇਆ ਜਾ ਰਿਹਾ। ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਜਿਹੜੇ 65,000 ਏਕੜ ਵਿੱਚ ਗਲਾਡਾ ਕਲੋਨੀਆਂ ਕੱਟ ਰਹੀ ਆ, ਉੱਥੇ ਰਹਿਣਾ ਕਿਹਨੇ ਆ? ਕੌਣ ਰਹੂਗਾ ਇਹਨਾਂ ਕਲੋਨੀਆਂ ਵਿੱਚ ਆ ਕੇ? ਜਿਹੜੀ ਖੇਤੀਬਾੜੀ ਦੀ ਜ਼ਮੀਨ ਘੱਟ ਜਾਣੀ, ਅਨਾਜ ਦਾ ਅੰਨਦਾਤਾ ਪੰਜਾਬ ਕਹਾਉਂਦਾ, ਉਹ ਉਸ ਅੰਨ ਦੀ ਪੂਰਤੀ ਕੌਣ ਕਰੂਗਾ? ਉਹ ਅੰਨ ਕਿੱਥੋਂ ਪੂਰਾ ਹੋਊਗਾ ਜਦੋਂ ਪੰਜਾਬ ਦੇ ਕਿਸਾਨ ਤੋਂ ਇਹੀ ਅਹੁਦਾ ਖੁੱਸ ਜਾਣਾ? ਇਹ ਗੁਰਦੁਆਰਾ ਸਾਹਿਬ ਆ ਪਿੰਡ ਰਤੀਪੁਰ ਦਾ ਜੀ। ਇੱਧਰ ਇਹ ਪ੍ਰਾਇਮਰੀ ਸਕੂਲ ਆ ਰਤੀਪੁਰ ਪਿੰਡ ਦਾ, ਇਹ ਪ੍ਰਾਇਮਰੀ ਸਕੂਲ ਪਿੰਡ ਰਤੀਪੁਰ। ਜਿਹੜੀਆਂ ਜ਼ਮੀਨਾਂ ਪੂਰੇ ਦੇਸ਼ ਦਾ ਢਿੱਡ ਭਰਦੀਆਂ, ਕਿਹਾ ਜਾਂਦਾ ਪੰਜਾਬ ਅੰਨਦਾਤਾ। ਜਦੋਂ ਪੰਜਾਬ ਦੇ ਕੋਲੋਂ ਜ਼ਮੀਨਾਂ ਹੀ ਖੁੱਸ ਗਈਆਂ, ਅਸੀਂ ਪਾਣੀਆਂ ਦੀ ਲੜਾਈ ਲੜਦੇ ਹਾਂ, ਜਦੋਂ ਜ਼ਮੀਨਾਂ ਹੀ ਹੈ ਨਹੀਂ, ਫਿਰ ਅਸੀਂ ਪਾਣੀ ਕੀ ਕਰਨਾ? ਪਾਣੀ ਅਸੀਂ ਕਿਹੜੇ ਕੋਠਿਆਂ ਦੀਆਂ ਕਿਆਰੀਆਂ ਬਣਾ ਕੇ ਉਹਨਾਂ 'ਤੇ ਪਾਣੀ ਦੇਣਾ ਏ? ਹੁਣ ਮੈਨੂੰ ਦੁੱਖ ਇਸ ਗੱਲ ਦਾ ਵੀ ਇੰਨੀਆਂ ਸੋਹਣੀਆਂ ਉਪਜਾਊ ਜਿਹੜੀਆਂ ਜ਼ਮੀਨਾਂ ਸਾਡੀਆਂ, ਤੁਸੀਂ ਇੱਧਰ ਨਿਗਾਹ ਮਾਰ ਕੇ ਦੇਖੋ ਕਿੰਨੀ ਹਰਭਰਿਆਈ ਧਰਤੀ ਆ ਚਾਰੇ ਪਾਸੇ ਦੇਖੋ। ਇਹ ਦੇਖੋ ਜੀ, ਇੱਧਰ ਵੀ ਦੇਖੋ। ਆਹ ਤੁਹਾਨੂੰ ਹੋਰ ਦਿਖਾਉਣਾ, ਸਾਡੇ ਪੇਂਡੂਆਂ ਦਾ ਜਹਾਜ਼ ਬੜਾ ਸਫ਼ਰ ਕੀਤਾ ਸੀ। ਆਹ ਦੇਖੋ ਜੀ, ਇਹਨੂੰ ਭੂੰਡ ਕਹਿੰਦੇ ਨੇ, ਭੂੰਡ। ਇਹ ਉਹ ਜਾਇਦਾਦਾਂ ਜਿਹੜੀਆਂ ਸਾਡੇ ਪੁਰਖੇ ਛੱਡ ਗਏ, ਜਿਹੜੀਆਂ ਸਾਨੂੰ ਕੁਛ ਉਹੇ ਵੀ ਲੋਕ ਨੇ ਸਾਡੇ ਵਰਗੇ ਜਿਹਨਾਂ ਨੂੰ ਪਾਕਿਸਤਾਨ ਤੋਂ ਆਉਣ ਤੋਂ ਬਾਅਦ ਇੱਥੇ ਅਲਾਟ ਹੋਈਆਂ। ਆਹ ਦੇਖੋ ਕਿੱਡਾ ਬੜਾ ਫਾਰਮ ਹਾਊਸ ਬਣਾਇਆ ਵੀਰ ਨੇ ਰਤੀਪੁਰ। ਇਹ ਵੀ ਕਹਿੰਦੇ ਜੱਟ ਖੇਤੀ ਨਹੀਂ ਕਰਦਾ। ਦੇਖੋ ਜੀ, ਤੁਹਾਨੂੰ ਰੋਕ ਕੇ ਦਿਖਾਉਣਾ। ਇਹ ਦੇਖੋ ਜੀ, ਕਿੱਡੀ ਜੁਗਾੜ ਸਿਸਟਮ ਬਾਈ ਨੇ ਬਣਾਇਆ ਹੋਇਆ ਏ। ਖੇਤੀਬਾੜੀ ਦੇ ਸੰਦ ਖੜ੍ਹੇ ਨੇ, ਕਿੰਨੀਆਂ ਮਸ਼ੀਨਾਂ ਖੜ੍ਹੀਆਂ, ਕਿੰਨੀਆਂ ਟਰਾਲੀਆਂ ਖੜ੍ਹੀਆਂ। ਤੁਹਾਨੂੰ ਹੋਰ ਚੀਜ਼ ਦਿਖਾਉਣਾ ਇੱਕ। ਉਹ ਅੱਗੇ ਤੁਸੀਂ ਦੇਖ ਰਹੇ ਹੋ ਨਾ, ਚਿੱਟੀ ਕੰਧ ਦਿਖਦੀ ਆ, ਇਹ ਆ ਜੀ ਸਾਈਲੋ ਕਹਿੰਦੇ ਆ ਜਿਹਨੂੰ, ਸਾਈਲੋ। ਊਂ ਤਾਂ ਇਹਦੇ ਉੱਪਰ FCI ਦੇ ਗੋਦਾਮਾਂ ਦਾ ਚਿੱਟਾ ਕਾਗਜ਼ ਲਪੇਟਿਆ ਵੀ FCI ਦੇ ਗੋਦਾਮ ਨੇ ਇਹ, ਪਰ ਇਹ ਸਾਈਲੋ ਆ। ਮੋਗੇ ਵਾਲਾ ਸਾਈਲੋ ਸੁਣਦੇ ਹੁੰਦੇ ਸੀ, ਪਰ ਸਾਡੇ ਸ਼ਹਿਰ ਵਿੱਚ ਵੀ ਬਣ ਗਿਆ। 7 ਕਿੱਲਿਆਂ ਦੇ ਕਰੀਬ ਇਹ ਬੜੀ ਵੱਡੀ ਬਿਲਡਿੰਗ ਆ, ਬਾਹਰਲੀ ਬਗਲ ਵਾਲੀ ਕੰਧ ਆ ਇਹਦੀ। ਇਸ ਸਾਈਲੋ ਦੇ ਵਿੱਚ ਕਹਿੰਦੇ ਵੀ ਟਰਾਲੀਆਂ ਸਿੱਧੀਆਂ ਆਇਆ ਕਰਨਗੀਆਂ। ਅੰਡਰ ਕੰਸਟਰਕਸ਼ਨ ਚੱਲ ਰਿਹਾ ਕੰਮ। ਇੱਥੇ ਵੀ ਫਸਲ ਸਿੱਧੀ ਵਿਕਿਆ ਕਰੂ। ਇਹਨੇ ਵੀ ਆੜ੍ਹਤੀ ਭਾਈਚਾਰੇ ਦੀ ਐਸੀ ਕੀ ਤੈਸੀ ਫੇਰਨੀ ਆ। ਆ ਜਾ ਰਹੇ ਨੇ ਜੀ ਸਾਡੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਛੋਟੇ ਛੋਟੇ ਬੱਚੇ।
ਆਹ ਦੇਖੋ ਜੀ, ਆਹ ਵੱਡਾ ਸਾਈਲੋ ਬਣ ਰਿਹਾ ਉਰੇ, ਵੱਡੀ ਜੁਗਾੜ ਆ ਫਿੱਟ ਪੂਰਾ ਇਹਦਾ। ਸੋ ਆਪਾਂ ਗੱਲ ਕਰਦੇ ਸੀ ਸਾਡੀਆਂ, ਉਹ ਸਾਡੀ ਰੰਗਲੀ ਧਰਤੀ ਆ ਇਤਿਹਾਸਕ ਨਗਰੀ ਦੀ ਪੰਜਾਬ ਦੇ ਵਿੱਚ, ਜਿਹੜੀ ਇੰਨੀ ਕੁ ਉਪਜਾਊ, ਇੰਨੀ ਕੁ ਉਪਜਾਊ ਆ ਕਿ ਇੱਕ ਕਿੱਲਾ ਵੀ ਬੰਦੇ ਕੋਲ ਹੋਵੇ ਤਾਂ ਭੁੱਖਾ ਨਹੀਂ ਮਰ ਸਕਦਾ। ਪਰ ਹੁਣ ਖੁੱਸ ਰਹੀ ਆ ਸਾਡੇ ਹੱਥੋਂ ਇਹ। ਸੋ ਮੈਂ ਪੰਜਾਬੀਆਂ ਨੂੰ ਵੀ ਬੇਨਤੀ ਕਰਦਾ ਵੀ ਨਾ ਵੇਚੋ ਯਾਰ, ਪਰ ਹੁਣ ਵੇਚਣ ਵਾਲੀ ਗੱਲ ਹੀ ਨਹੀਂ, ਹੁਣ ਤਾਂ ਖੋਹਣ 'ਤੇ ਗੱਲ ਆ ਗਈ। ਹੁਣ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਸਮੇਂ ਵਿੱਚ ਕਿਤੇ ਜ਼ਮੀਨਾਂ ਦੀ ਜ਼ਿਆਦਾ ਬੇਕਦਰੀ ਨਾ ਹੋ ਜਾਵੇ, ਜਿਹੜੇ ਹਾਲਾਤ ਚੱਲ ਰਹੇ ਨੇ ਹੁਣ। ਅਗਲਾ ਕਹਿੰਦਾ ਸਰਕਾਰ ਨੇ ਫ੍ਰੀ 'ਚ ਖੋਹ ਲੈਣੀ ਆ, ਜਿੰਨੇ ਕੁ ਮਿਲਦੇ ਆ ਲੈ ਲਓ। ਖਰੀਦਣ ਵਾਲਿਆਂ ਨੇ ਕਹਿਣਾ ਇਹ ਲੋੜਵੰਦ ਆ, ਉਹਨਾਂ ਨੇ ਆਪਣੇ ਹਿਸਾਬ ਨਾਲ ਪੈਸੇ ਦੇਣੇ ਨੇ। ਆ ਇੱਥੋਂ ਰੋਡ ਮੁੜ ਜਾਂਦਾ ਜੀ ਪਹਿਲਾਂ ਅੰਦਰ ਨੂੰ ਗੁਰਦੁਆਰਾ ਚਰਨ ਕਮਲ ਸਾਹਿਬ ਨੂੰ। ਇਹ ਗੁਰਦੁਆਰਾ ਚਰਨ ਕਮਲ ਸਾਹਿਬ ਦਾ ਬੋਰਡ ਆ ਜੀ ਅੰਦਰ ਨੂੰ, ਇਹ ਅੰਦਰ ਨੂੰ ਸ਼ਹਿਰ ਨੂੰ ਚਲੇ ਜਾਂਦਾ। ਲੈਣ ਵਾਲਿਆਂ ਨੇ ਕਹਿਣਾ ਵੀ ਜਿੰਨਾ ਕੁ ਰੇਟ ਮਿਲਦਾ ਘੱਟੋ ਘੱਟ ਦਿਓ, ਕਿਉਂਕਿ ਇਹ ਤਾਂ ਵੇਚਣ ਨੂੰ ਫਿਰਦਾ। ਹੁਣ ਮੈਨੂੰ ਇਹ ਲੱਗਦਾ ਵੀ ਚਲੋ ਹੋ ਸਕਦਾ ਮੈਂ ਗਲਤ ਹੋਵਾਂ, ਵੀ ਜਿਵੇਂ ਸਰਕਾਰ ਜ਼ਮੀਨਾਂ ਖੋਹ ਰਹੀ ਆ, ਮੈਨੂੰ ਇਹ ਲੱਗਦਾ ਵੀ ਹੁਣ ਬਹੁਤੇ ਕਿਸਾਨ ਜ਼ਮੀਨਾਂ ਖੋਹਣ ਦੇ ਡਰੋਂ ਭੰਗ ਦੇ ਭਾਣੇ ਜ਼ਮੀਨਾਂ ਵੇਚ ਕੇ ਕਿਤੇ ਵਿਦੇਸ਼ਾਂ ਨੂੰ ਚਾਲੇ ਨਾ ਪਾ ਦੇਣ ਵੀ ਯਾਰ ਇੱਥੇ ਸਰਕਾਰ ਨੇ ਫ੍ਰੀ 'ਚ ਖੋਹ ਲੈਣੀ ਆ, ਜਿੰਨੇ ਕੁ ਪੈਸੇ ਮਿਲਦੇ ਆ ਲੈ ਲਓ। ਸੋ ਇਹੀ ਗੱਲਾਂ ਬਾਤਾਂ ਨੇ ਵੀ ਆਉਣ ਵਾਲਾ ਭਵਿੱਖ, ਆਉਣ ਵਾਲਾ ਸਿਸਟਮ, ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਆਰਥਿਕ ਪੱਖੋਂ, ਸਮਾਜਿਕ ਪੱਖੋਂ ਜਾਂ ਹੋਰ ਬਹੁਤ ਸਾਰੇ ਪੱਖ ਨੇ, ਖਸਤਾ ਹੁੰਦੇ ਜਾਂਦੇ ਨੇ। ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਇਹ ਸਾਡਾ ਰਾਧਾ ਸੁਆਮੀ ਦਾ ਜੀ ਸਤਸੰਗ ਦਾ ਕਿੰਨੀ ਸ਼ਾਨਦਾਰ ਬਿਲਡਿੰਗ ਬਣਾਇਆ ਇਹਨਾਂ ਦਾ ਏਰੀਆ। ਦੇਖੋ ਜੀ, ਆਹ ਬਹੁਤ ਸੋਹਣਾ ਲੱਗਦਾ ਇੱਥੋਂ। ਇਹ ਵੀ ਕਿਸੇ ਵਿਦੇਸ਼ੀ ਤੋਂ ਘੱਟ ਨਹੀਂ ਹੈਗਾ। ਰੋਡ ਤੋਂ ਦੇਖੋ, ਇਹ ਮਾਛੀਵਾੜੇ ਦਾ ਰੋਡ ਆ ਸਾਡਾ ਬਾਹਰਲਾ। ਸੋ ਇਹੀ ਗੱਲਾਂ ਬਾਤਾਂ ਸੀ। ਪੰਜਾਬ ਦੀ ਜ਼ਮੀਨ ਖੁੱਸ ਰਹੀ ਆ, ਪੰਜਾਬ ਦੇ ਲੋਕ ਬੇਜ਼ਮੀਨੇ ਹੋ ਰਹੇ ਨੇ, ਕਿਸਾਨ ਜੱਟ ਜਿਨ੍ਹਾਂ ਕੋਲ 20-20, 25-25 ਲੱਖ ਦੇ ਟਰੈਕਟਰ ਨੇ, ਮਸ਼ੀਨਰੀ ਕਰੋੜਾਂ ਦੀ ਖੜ੍ਹੀ ਆ, ਉਹ ਬੇਕਾਰ ਹੋ ਰਹੀ ਆ। ਸੋ ਬੇਨਤੀ ਆ, ਅਪੀਲ ਆ ਸਰਕਾਰਾਂ ਨੂੰ, ਨਾ ਕਰੋ ਧੱਕਾ ਪੰਜਾਬ ਨਾਲ ਯਾਰ, ਨਾ ਕਰੋ। ਬਹੁਤ ਲੁੱਟ ਲਿਆ ਪੰਜਾਬ ਹੁਣ ਤੱਕ ਦੇ ਸਮੇਂ ਸਮੇਂ ਦੀਆਂ ਹਕੂਮਤਾਂ ਨੇ। ਸੋ ਦੋਸਤੋ, ਇਹ ਕੁਛ ਗੱਲਾਂ ਬਾਤਾਂ ਸੀ ਸਮਾਜਿਕ ਵਿਸ਼ੇ ਦੀਆਂ, ਉਮੀਦ ਆ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਚਲੋ ਠੀਕ ਆ ਭਰਾ ਜੀ, ਅਸੀਂ ਮਾਛੀਵਾੜਾ ਸਾਹਿਬ ਵਿੱਚ ਐਂਟਰ ਕਰ ਗਏ। ਧੰਨਵਾਦ ਬਹੁਤ ਬਹੁਤ।